ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Ajit Web T V ਦੇ ਦਰਸ਼ਕਾਂ ਦਾ Zaika ਪ੍ਰੋਗਰਾਮ ਵਿੱਚ ਸਵਾਗਤ ਹੈ। ਤੇ ਲੋ ਜੀ, ਚਟਪਟ ਦੀ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ ਤੇ ਚਲੋ ਫਿਰ ਆਓ ਬਣਾਈਏ ਤੇ ਖਾਈਏ। ਅੱਜ ਅਸੀਂ Vada pav ਬਣਾਵਾਂਗੇ। ਮੈਨੂੰ ਨਹੀਂ ਲੱਗਦਾ ਕਿ ਇਸ ਦੀ ਬਹੁਤ ਜ਼ਿਆਦਾ ਤਿਆਰੀ ਕਰਨੀ ਪੈਂਦੀ ਹੈ। ਜਿਵੇਂ ਤੁਸੀਂ ਆਲੂ ਦੇ ਪਰੌਂਠੇ ਬਣਾਉਂਦੇ ਹੋ, ਬਸ ਆਲੂ ਦੇ ਪਰੌਂਠਿਆਂ ਦਾ ਮਿਕਸਚਰ ਬਣਾਓ ਤੇ Vada pav ਵੀ ਨਾਲ ਹੀ ਬਣਾਓ। ਤੇ ਅੱਜ ਲੋ ਅਸੀਂ ਅੱਜ ਜਿਹੜੇ ਹੈਗੇ ਪੰਜ ਛੇ ਆਲੂ ਜਿਹੜੇ ਹੈਗੇ ਆਪਣੇ ਉਬਾਲ ਕੇ ਰੱਖੇ ਹੋਏ ਹੈ। ਹੁਣ ਅਸੀਂ ਛਿੱਲਾਂਗੇ ਤੇ ਇਸ ਦੇ ਵਿੱਚ ਫਿਰ ਅਸੀਂ ਮਸਾਲਾ ਐਡ ਕਰਾਂਗੇ। ਹਾਂਜੀ, ਉਬਲੇ ਹੋਏ ਆਲੂਆਂ ਨੂੰ ਅਸੀਂ ਉਹਦੇ ਛਿਲਕੇ ਉਤਾਰ ਲਏ ਨੇ। ਆਹ ਦੇਖੋ, ਉਤਾਰ ਕੇ ਰੱਖੇ ਹੋਏ ਨੇ। ਸਾਡੇ ਕੋਲ ਪੰਜ ਤੋਂ ਛੇ ਆਲੂ ਸੀਗੇ ਜਿਹੜੇ। ਇਹਦੇ ਵਿੱਚ ਅਸੀਂ ਇੱਕ ਜਿਹੜਾ ਅੱਧਾ ਚਮਚ ਅਮਚੂਰ, ਧਨੀਆ ਪਾਊਡਰ, ਜੀਰਾ ਪਾਊਡਰ, ਲਾਲ ਮਿਰਚ, ਹਲਦੀ, ਨਮਕ, ਅਦਰਕ ਲਸਣ ਦਾ ਪੇਸਟ ਤੇ ਨਾਲ ਹੀ ਸਾਡੇ ਕੋਲ ਜਿਹੜਾ ਹੈਗਾ ਗਰਮ ਮਸਾਲਾ ਤੇ ਚਿੱਲੀ ਫਲੇਕਸ ਨੇ। ਉਸ ਦੇ ਨਾਲ ਅਸੀਂ ਜਿਹੜਾ ਹੈਗਾ ਆਪਣਾ ਇਹਨਾਂ ਨੂੰ ਆਲੂਆਂ ਨੂੰ ਅੱਛੀ ਤਰ੍ਹਾਂ ਜਿਹੜਾ ਹੈਗਾ ਭੁੰਨਾਂਗੇ। ਇੱਕ ਚਮਚ ਅਸੀਂ ਆਇਲ ਐਡ ਕਰਾਂਗੇ, ਸਿਰਫ ਇੱਕ ਚਮਚ ਆਇਲ ਐਡ ਕਰ ਦਿੱਤਾ। ਹੁਣ ਇਹਨਾਂ ਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਅੱਛੀ ਤਰ੍ਹਾਂ ਮਿਕਸ ਹੋ ਗਿਆ। ਥੋੜ੍ਹਾ ਜਿਹਾ ਇਹਦੇ 'ਚ ਧਨੀਆ ਪਾਵਾਂਗੇ, ਅੱਛੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਹੁਣ ਅਸੀਂ ਇਸ ਨੂੰ ਠੰਡੇ ਹੋਣ ਦੇ ਲਈ ਰੱਖ ਦਾਂਗੇ। ਬੜਾ ਮਸਾਲਾ ਦੇ ਲਈ ਅਸੀਂ ਇੱਕ ਮਸਾਲਾ ਤਿਆਰ ਕਰਾਂਗੇ। ਦੋ ਚਮਚ ਸਾਡੇ ਕੋਲੇ ਜਿਹੜੇ ਹੈਗੇ ਪੀਨਟ ਨੇ, ਮੂੰਗਫਲੀ, ਤਿੰਨ ਕੁ ਹਰੀਆਂ ਮਿਰਚਾਂ ਨੇ ਤੇ ਦੋ ਚਮਚ ਜਿਹੜੇ ਹੈਗੇ ਸਾਡੇ ਕੋਲੇ ਕੋਕੋਨਟ ਪਾਊਡਰ ਹੈ। ਇਹਨਾਂ ਨੂੰ ਅੱਛੀ ਤਰ੍ਹਾਂ ਡਰਾਈ ਰੋਸਟ ਕਰਾਂਗੇ। ਜ਼ਿਆਦਾ ਰੋਸਟ ਨਹੀਂ ਕਰਨਾ, ਸਿਰਫ ਜਿਹੜੀ ਹੈਗੀ ਆਪਣੇ ਨਾਰੀਅਲ ਦੀ ਖੁਸ਼ਬੂ ਆ ਜਾਏ, ਬਸ ਉਹਨਾਂ ਕੁ ਡਰਾਈ ਰੋਸਟ ਕਰਨਾ। ਤੇ ਫਿਰ ਅਸੀਂ ਇਸ ਨੂੰ ਮਿਕਸੀ ਦੇ ਵਿੱਚ ਅਸੀਂ ਇਸ ਨੂੰ ਮਿਕਸ ਕਰ ਲਾਂਗੇ। ਇੱਕ ਕੱਪ ਸਾਡੇ ਕੋਲ ਵੇਸਣ ਹੈ, ਉਸ ਦੇ ਵਿੱਚ ਅਸੀਂ ਜਿਹੜਾ ਹੈਗਾ ਵਨ ਫੋਰਥ ਟੀਸਪੂਨ ਜਿਹੜਾ ਹੈਗਾ ਬੇਕਿੰਗ ਪਾਊਡਰ ਐਡ ਕਰਾਂਗੇ, ਅੱਧਾ ਚਮਚ ਨਮਕ, ਅੱਧਾ ਚਮਚ ਮਿਰਚ, ਅੱਧਾ ਚਮਚ ਜਿਹੜੀ ਹੈ ਹਲਦੀ ਐਡ ਕਰਾਂਗੇ। ਅੱਛੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹਾ ਜਿਹਾ ਜਿਹੜਾ ਧਨੀਆ ਉਹ ਅਸੀਂ ਇਹਦੇ 'ਚ ਐਡ ਕਰਾਂਗੇ। ਨਾਲ ਹੀ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਾਂਗੇ। ਅੱਛੀ ਤਰ੍ਹਾਂ ਮਿਕਸ ਕਰਾਂਗੇ। ਪਤਲਾ ਜਿਹਾ ਘੋਲ ਨਹੀਂ ਬਣਾਉਣਾ, ਬਸ ਸਿੰਪਲ ਜਿਹਾ ਜਿਹੜਾ ਹੈਗਾ ਜਿਵੇਂ ਪਕੌੜੇ ਤੁਸੀਂ ਤਲਦੇ ਹੋ ਉਸ ਤਰ੍ਹਾਂ ਦਾ ਇਹਦੇ 'ਚ ਜਿਹੜਾ ਹੈਗਾ ਬੈਟਰ ਤਿਆਰ ਕਰਨਾ ਸੀ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ। ਉੱਧਰ ਸਾਡਾ ਜਿਹੜਾ ਤੇਲ ਹੈ ਉਹ ਗਰਮ ਹੋ ਰਿਹਾ। ਹਾਂਜੀ, ਵੇਸਣ ਸਾਡਾ ਜਿਹੜਾ ਵੇਸਣ ਦਾ ਬੈਟਰ ਹੈ ਬੜਾ ਅੱਛੇ ਰਨਿੰਗ ਕੰਸਿਸਟੈਂਸੀ 'ਚ ਹੈ, ਬਹੁਤ ਅੱਛਾ ਤਿਆਰ ਹੋ ਗਿਆ। ਹੁਣ ਇੱਧਰ ਜਿਹੜੇ ਸਾਡੇ ਕੋਲ ਆਲੂ ਪਏ ਸੀ ਉਸਦਾ ਇੱਕ ਅਸੀਂ ਬਾਉਲ ਬਣਾਵਾਂਗੇ। ਬਾਉਲ ਤੁਹਾਡੀ ਪਸੰਦ ਹੈ, ਚਾਹੇ ਵੱਡਾ ਬਣਾਓ ਛੋਟਾ ਬਣਾਓ। ਬਣਾ ਕੇ ਉੱਧਰ ਸਾਡਾ ਆਇਲ ਜਿਹੜਾ ਹੈਗਾ ਗਰਮ ਹੋ ਗਿਆ, ਉਸਨੂੰ ਥੋੜ੍ਹਾ ਜਿਹਾ ਸਲੋ ਗੈਸ ਤੇ ਕਰ ਦਾਂਗੇ। ਬੈਟਰ ਦੇ ਵਿੱਚ ਅੱਛੀ ਤਰ੍ਹਾਂ ਜਿਹੜਾ ਹੈਗਾ ਆਲੂ ਦਾ ਮਿਕਸਚਰ ਐਡ ਕਰਾਂਗੇ ਤੇ ਹੁਣ ਅਸੀਂ ਇਹਨੂੰ ਫਰਾਈ ਕਰਾਂਗੇ। ਹਾਂਜੀ, ਨਾਲ ਹੀ ਅਸੀਂ ਇਹਨੂੰ ਉੱਪਰ ਨੀਚੇ ਕਰਾਂਗੇ, ਅੱਛੀ ਤਰ੍ਹਾਂ ਪੱਕ ਜੇ। ਲੋ ਜੀ, ਵੜੇ ਸਾਡੇ ਰੈਡੀ ਹੋ ਗਏ ਨੇ। ਅਸੀਂ ਇਹਨੂੰ ਬਾਹਰ ਨਿਕਾਲਣ ਜਾ ਰਹੇ ਹਾਂ।
ਤੁਹਾਡੇ ਘਰ ਆਲੂ ਦੇ ਪਰੌਂਠੇ ਬਣਨ, ਅਗਰ ਬਚ ਜਾਣ ਆਲੂ ਤੇ ਤੁਸੀਂ ਇਸ ਤਰ੍ਹਾਂ ਉਹਨਾਂ ਦੇ ਵੜੇ ਤਿਆਰ ਕਰ ਸਕਦੇ ਹੋ। ਨਾਲੇ ਆਲੂ ਦੇ ਵੀ ਪਰੌਂਠੇ ਖਾ ਲਓ, ਨਾਲੇ ਫਿਰ ਤੁਸੀਂ ਜਾ ਕੇ ਬਾਅਦ ਚ ਸ਼ਾਮ ਨੂੰ ਚਾਹ ਦੇ ਨਾਲ ਵੜਿਆਂ ਦਾ ਵੀ ਮਜ਼ਾ ਲਓ। ਤੇ ਹੁਣ ਸਾਡੇ ਅਸੀਂ ਦੇਖੋ ਜੀ ਵੜੇ ਬਣਾ ਦਿੱਤੇ ਨੇ। ਆਹ ਸਾਡੇ ਕੋਲੇ ਪਾਓ ਪਏ ਨੇ, ਹੁਣ ਅਸੀਂ ਇਹਨਾਂ ਨੂੰ ਅਸੈਂਬਲ ਕਰਾਂਗੇ। ਆਹ ਜਿਹੜੀ ਅਸੀਂ ਚਟਨੀ ਪਾਊਡਰ ਬਣਾਇਆ ਸੀਗਾ ਨਾਰੀਅਲ ਦਾ ਤੇ ਜਿਹੜਾ ਆਪਣੇ ਮੂੰਗਫਲੀ ਦਾ, ਇਹ ਸਾਡੇ ਕੋਲ ਪਾਊਡਰ ਬਣ ਗਿਆ। ਹਰੀ ਚਟਨੀ ਤੁਹਾਡੇ ਘਰ ਹੈਗੀ, ਸਾਡੇ ਕੋਲ ਵੜੇ ਵੀ ਤਿਆਰ ਹੈ, ਪਾਓ ਵੀ ਤਿਆਰ ਹੈ। ਤੇ ਹੁਣ ਆਪਾਂ ਇਹਨਾਂ ਨੂੰ ਅਸੈਂਬਲ ਕਰਾਂਗੇ। ਨਾਲ ਲਗਾਵਾਂਗੇ ਜੀ ਅਸੀਂ ਹਰੀ ਚਟਨੀ ਅੱਛੀ ਤਰ੍ਹਾਂ, ਜ਼ਿਆਦਾ ਸਾਰੀ, ਖੂਬ ਸਾਰੀ। ਇਹਦੇ ਚ ਪਾਵਾਂਗੇ ਵੜਾ, ਉੱਪਰ ਦੀ ਅਸੀਂ ਇਹਦੇ ਵਿੱਚ ਜਿਹੜਾ ਹੈਗਾ ਮਸਾਲਾ ਆਪਣਾ ਐਡ ਕਰਾਂਗੇ। ਖੂਬ ਸਾਰਾ ਮਸਾਲਾ ਐਡ ਕਰਕੇ, ਆਹ ਮੂੰਹ 'ਚ ਆ ਗਿਆ ਪਾਣੀ। ਨਾਲ ਹੁਣ ਇਹਨੂੰ ਅਸੀਂ ਥੋੜਾ ਜਿਹਾ ਸੇਕਾਂਗੇ। ਬੱਚੇ ਦੀ ਮਨਪਸੰਦ ਚੀਜ਼ ਬਣਾਉਣਾ ਹੋਏ ਤਾਂ ਤੁਸੀਂ ਚੀਜ਼ ਵਾਲਾ ਵੀ ਬਣਾ ਸਕਦੇ ਹੋ। ਨਾਲ ਹੀ ਅਸੀਂ ਇਹਦੇ 'ਚ ਰੱਖਾਂਗੇ ਪਾਓ, ਪਾਓ ਦੇ ਉੱਪਰ ਵੜਾ, ਵੜੇ ਦੇ ਉੱਤੇ ਚੀਜ਼, ਚੀਜ਼ ਦੇ ਉੱਤੇ ਮਸਾਲਾ ਐਡ ਕਰਕੇ ਫਿਰ ਅਸੀਂ ਇਸ ਨੂੰ ਗਰਮ ਕਰਾਂਗੇ। ਲੋ ਜੀ, ਸਾਡਾ ਤਾਂ ਪਾਓ ਵੜਾ ਬਣ ਕੇ ਤਿਆਰ ਹੈ। ਆਹਾ ਹਾ, ਮੂੰਹ ਚ ਆ ਗਿਆ ਪਾਣੀ। ਅਸੀਂ ਤਾਂ ਇਸਦਾ ਲੈਣ ਲੱਗੇ ਹਾਂ ਨਾਲ ਕੌਫੀ ਦੇ ਨਾਲ ਮਜ਼ਾ। ਤੇ ਉਮੀਦ ਹੈ ਤੁਸੀਂ ਵੀ ਇਸ ਨੂੰ ਜ਼ਰੂਰ ਬਣਾਓਗੇ ਤੇ ਸਾਨੂੰ ਲਿਖਣਾ ਕਿਸ ਤਰ੍ਹਾਂ ਦੀ ਰੈਸਪੀ ਲੱਗੀ। ਦੇਖਿਆ ਕਿੰਨਾ ਮਜ਼ੇਦਾਰ ਦਾ ਸੀਗਾ। ਆਲੂ ਘਰ ਤੁਹਾਡੇ ਪਏ ਨੇ, ਵੜੇ ਮੰਗਾਓ ਤੇ ਆਲੂ ਦੇ ਪਹਿਲਾਂ ਪਰੌਂਠੇ ਖਾਓ, ਫਿਰ ਤੁਸੀਂ ਨਾਲ ਉਹਦੇ ਵੜੇ ਦਾ ਮਜ਼ਾ ਲਓ। ਕੋਈ ਘਰ ਵੀ ਆ ਜਾਏ, ਚਟਪਟ ਬਣਾਓ, ਖਾਓ ਤੇ ਸਾਰਿਆਂ ਨੂੰ ਖਿਲਾਓ। ਉਮੀਦ ਹੈ ਅੱਜ ਦੀ ਰੈਸਪੀ ਪਸੰਦ ਆਈ ਹੋਏਗੀ ਤੇ ਤੁਸੀਂ ਬਣਾਓ, ਖਾਓ ਤੇ ਖਿਲਾਓ ਤੇ ਸਾਨੂੰ ਲਿਖੋ ਕਿਸ ਤਰ੍ਹਾਂ ਦੀ ਰੈਸਪੀ ਲੱਗੀ। ਤੇ SarbManmeetKaurSaggu ਨੂੰ ਦਿਓ ਇਜਾਜ਼ਤ, ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।